ਕਿਉਂ ਭਾਈ ਭਲਿਆ ਹੈਂ, ਤੇਰੀਆਂ ਗੱਲਾਂ ਦਾ ਸਾਡੇ ਤੇ ਅਸਰ ਹੋ ਚੱਲਿਆ।
ਬਰਬਾਦ ਹੋ ਗਿਆ, ਉਹ ਕੀ ਜਾਣੇ ਪੰਛੀ ਆਜ਼ਾਦ ਹੋ ਗਿਆ।
ਖਲੋਇਆ ਇੱਕ ਮਿੰਟ ਤੇ ਖਲੋ ਕੇ ਸੁਣਾ।
ਠੇਕੇ ਦੀਆਂ ਬੋਤਲਾਂ ਤੋਂ ਖਹਿੜਾ ਛੁੱਟਿਆ, ਜਦੋਂ ਸੋਹਣੀ ਜਿਹੀ ਕੁੜੀ ਨੇ ਮੇਰਾ ਹੱਥ ਘੁੱਟਿਆ।
ਕਿ ਸਿੱਧੂ ਮੂਸੇ ਵਾਲਾ ਇਹ ਮਜੀਠੇ ਵਾਲਾ ਹੀ?
ਕਲਮੇ ਠਾਲੀ ਤੇਰੇ ਸਹਾਰੇ ਤੇ, ਅੱਜ ਤਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਪਰ ਤੁਸੀਂ ਹਾਲਤ ਵੇਖ ਹੀ ਰਹੇ ਜੇ ਮੇਰੀ ਕਿਸ ਤਰ੍ਹਾਂ ਦੀ ਬਣੀ ਐ। ਅੱਜ ਮਿੱਟੀ ਧੂੜ ਉੱਡਦੀ ਪਈ ਤੇ ਘਰ ਦਾ ਕੰਮ ਚੱਲਦਾ ਕਰਕੇ ਕੋਈ ਬਿਜਲੀ ਬੁਜਲੀ ਦਾ ਕੰਮ ਸੀ, ਥੋੜ੍ਹੀ ਫਿਟਿੰਗ ਹੋਣ ਵਾਲੀ ਸੀ, ਉਹ ਕਰਵਾਉਣ ਵਾਲੀ ਸੀ, ਕਿਉਂਕਿ ਅਜੇ ਸ਼ਟਰਿੰਗ ਦਾ ਕੰਮ ਤੇ ਸਾਡਾ ਹਫ਼ਤੇ ਦੇ ਹੈਗਾ ਲੇਟ ਹੀ ਆ। ਤੇ ਮੈਂ ਕਿਹਾ ਚਲੋ ਉਹਨੇ ਕਰਵਾਉਂਦੇ ਕਰਵਾਉਂਦੇ ਆ। ਤੇ ਅੱਜ ਸਵੇਰ ਤੋਂ ਹੀ ਹਵਾ ਬੜੀ ਸੋਹਣੀ ਵਗਣ ਡਈ। ਹਵਾ ਵਗਣ ਦੇ ਨਾਲ ਹਵਾ ਦੇ ਵਿੱਚ ਘੱਟਾ ਮਿੱਟੀ ਵੀ ਆ ਤੇ ਅੱਖਾਂ ਉੱਖਾਂ ਮੂੰਹ ਕਿਰਕਣਾ ਭਰਿਆ ਪਿਆ ਛੋਟੀ ਛੋਟੀ ਧੂੜ ਦੇ ਨਾਲ। ਦੋਸਤੋ, ਆ ਚੱਲਣ ਡਿਆ ਮੇਰਾ ਕੰਮ। ਅੱਜ ਤਿੰਨਾਂ ਚੌਂ ਦਿਨਾਂ ਦੀ ਗਰਮੀ ਤੋਂ ਬਾਅਦ ਅੱਜ ਥੋੜ੍ਹਾ ਜਿਹਾ ਦਿਨ ਥੋੜ੍ਹਾ ਜਿਹਾ ਸਹੀ ਆ। ਮੁੰਡੇ ਡਏ ਪੋਰਚ ਦਾ ਹੀ ਬੀਮ ਭਰਨੇ, ਅੱਜ ਬੀਮਾਂ ਨੂੰ ਲੱਗੇ ਆ। ਇਹਦੇ ਵਿੱਚ ਪਾਉਣੀਆਂ ਸੀ ਅਸੀਂ ਥੱਲੇ ਲਾਈਟਾਂ ਬੀਮਾਂ 'ਚ।
ਆਹ ਰੋੜਾ ਰੋੜਾ ਵੇਖ ਕੇ।
ਇਹ ਸਾਡੇ ਇਲੈਕਟ੍ਰੀਸ਼ਨ ਆ ਭੱਲਾ ਜੀ। ਕਿਉਂ ਭਾਈ ਭਲਿਆ ਹੈਂ, ਤੇਰੀਆਂ ਗੱਲਾਂ ਦਾ ਸਾਡੇ ਤੇ ਅਸਰ ਹੋ ਚੱਲਿਆ। ਇਹ ਆ ਮੁੰਡਾ ਜਿਹੜਾ ਸਾਡੇ ਲੱਗਾ ਨਾਲ ਕੰਮ ਤੇ, ਪਿੰਡ ਦਾ ਪ੍ਰਾਹੁਣਾ। ਅੱਜ ਇਹ ਵੀ ਪੂਰੀ ਫੋਰਮ ਚ ਆ ਭਾਈ, ਹਨੇਰੀਆਂ ਕੱਢੀ ਜਾਂਦਾ, ਭਮੀਰੀਆਂ ਕੱਢੀ ਜਾਂਦਾ ਤੇ ਸਾਨੂੰ ਸਾਨੂੰ ਬੋਲਣ ਹੀ ਨਹੀਂ ਦਿੰਦਾ। ਸਾਡਾ ਜਿਹੜਾ ਵਾ ਆਪਾਂ ਕੰਮ ਹੋ ਗਿਆ ਮੁਕੰਮਲ ਤੇ ਇਹ ਭਰਨੇ ਹੁਣ ਉੱਤੇ ਲੈਂਟਰ ਪੈਣਾ ਤੇ ਲੈਂਟਰ ਬੰਨ੍ਹਣ ਵਾਸਤੇ ਉੱਤੇ ਆ ਜਾਣਗੀਆਂ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ। ਲੈਂਟਰ ਕਹਿੰਦੇ ਬੰਨਣਾ ਆਪਣਾ ਭਲਾ ਉੱਤੇ ਕਲਬ
ਕਾਲ ਆਪਾਂ ਹੀ ਕਰਦੇ, ਸ਼ਟਰਿੰਗ ਆਪਾਂ ਹੀ ਕਰਦੇ।
ਹੈਂ, ਆਪ ਹੀ ਕਰਨਾ। ਤੇਰੀ ਕੱਲ ਆ ਇਹ ਸ਼ਟਰਿੰਗ ਵਾਲੇ ਉਹਦੇ ਨਾਲ ਹੋਈ ਨਹੀਂ?
ਨਹੀਂ, ਉਹ ਰੇਟ ਬੜਾ ਮੰਗਦੇ ਸੀ।
ਅੱਛਾ ਚਲੋ।
ਹਾਂ, ਇੱਦਾਂ ਦਾ ਦਿਲ ਰਿਹਾ ਤੇ ਆਪਾਂ ਤਿੰਨਾਂ ਚੌਂ ਦਿਨਾਂ ਚ ਕਰ।
ਇਹ ਆ ਸਾਡੇ ਮਾਮਾ ਜੀ। ਇਹ ਅੱਜ ਮੈਨੂੰ ਲੱਗਦਾ ਵੀ ਇਹਨੂੰ ਪੈਗ ਪੁਗ ਨਾ ਮਿਲਣ ਕਰਕੇ, ਆਉਣ ਕਰਕੇ ਮਾਯੂਸ ਜਿਹਾ ਅੱਜ ਲੱਗਦਾ ਹੈਂ।
ਬ੍ਰੇਕ ਨਹੀਂ ਗੱਡੀ ਦੀ ਹੈਗੀ।
ਕਿਆ ਬਾਤ ਕਿਆ। ਲਓ ਜੀ, ਅੱਜ ਤੇ ਪ੍ਰਾਹੁਣਾ ਬਿਨਾਂ ਬ੍ਰੇਕਾਂ ਤੋਂ ਤੁਰਿਆ ਫਿਰਦਾ।
ਗੱਡੀ ਬੜੀ ਆਉਂਦੀ, ਅੱਸੀ ਦੇ ਹੀ ਆਉਂਦੀ, ਅੱਸੀ ਦੇ ਹੀ। ਉੱਡਿਆ ਫਿਰਦਾ ਅੱਜ ਤੇ, ਅੱਜ ਤੇ ਉੱਡਿਆ ਫਿਰਦਾ।
ਹੈਂ, ਥੋੜਾ ਜਿਹਾ ਸਾਹ ਕੱਢਿਆ ਜਿਹੜਾ ਮੌਸਮ ਨੇ, ਨਹੀਂ ਤੇ ਦੋ ਦਿਨ ਤੇ ਐਂ ਲੱਗਾ ਵੀ ਜਿਵੇਂ ਸੂਰਜ ਜਾਂਦਾ ਸੀ ਵੀ ਮੈਂ ਸਾਹ ਫਨਾ ਕਰ ਦੇਣਾ।
ਮੈਂ ਮੈਂ
ਚਲੋ ਹੋਰ ਮੈਂ ਫਿਰ ਬੰਦੇ ਮੈਂ ਭਾਈ ਸ਼ਿੰਦੇ ਨੂੰ ਕਰਕੇ ਨਾ ਸਾਰੀ ਤੇ ਉਹ ਕਰ ਇਹਦੀ ਕੱਢ ਲੈਂਦੇ ਆ ਵੀ ਕਿੰਨਾ ਸਮਾਨ ਲੱਗਣਾ ਆਪਣਾ ਸਾਰਾ,
ਠੀਕ ਹੈ।
ਉਹ ਫਿਰ ਵੇਖਦੇ ਆ। ਜੇ ਤੇ ਭਾਊ ਨੂੰ ਪੁੱਛੂੰਗਾ, ਜੇ ਤੂੰ ਲਿਆਉਣਾ ਆ ਪਾਈਪ ਵੀ ਅਜੇ ਪੈਣੇ ਆ।
ਪਾਈਪ ਸਮਾਨ ਬਾਬਾ।
ਹੈਂ, ਤੇ ਜੇ ਲਿਆਉਣਾ ਆ ਅਸੀਂ ਆਪ ਲੈ ਆਵਾਂਗੇ, ਤੇ ਜੇ ਤੂੰ ਲਿਆਉਣਾ ਆ ਤੈਨੂੰ ਦੱਸ ਦਿਆਂਗੇ। ਜੋ ਵੀ ਆ ਉਹ ਕਰ ਲੈਂਦੇ ਸਲਾਹ ਹੈ।
ਆਹੋ ਲੈ ਸੋਹਣੀ ਪਤਾ ਲੱਗਦਾ ਪਰਲੇ ਬੰਨੇ ਲੱਗਦੀ ਨਾ।
ਠੀਕ ਆ, ਆਹ ਨਿਬੜ ਗਿਆ ਕੰਮ ਆਪਣਾ।
ਹਾਂ ਇਹ
ਚਲੋ ਤੇ ਪੂਰਾ ਕਿਤੇ ਹੁਣ ਬੀਮ ਭਰ ਜਾਣਗੇ। ਇੱਕ ਬੰਦਾ ਸਾਡਾ ਅੱਜ ਵਿੱਚੋਂ ਛੁੱਟੀ ਕਰ ਗਿਆ ਤੇ ਉਹਦੇ
ਉਹ ਤਾਂ ਨਹੀਂ ਪਿੱਲਰ ਮਿੰਟ ਚ ਵੇਲਾ ਨਗਾਤਾ ਨਹੀਂ ਪਿੱਲਰ ਮਿੰਟ ਜੀ
ਹੂੰ ਲਗਾਤਾ। ਮੇਰੀ ਗੱਲ ਸੁਣ, ਗਾਣਾ ਸੁਣਾਵੇਂਗਾ
ਸੰਦੀਲਾ ਨਹੀਂ ਆਇਆ? ਸੰਦੀਲਾ
ਹੈਂ, ਗਾਣਾ ਬੋਲਦਾ ਵੀ।
ਮੈਂ ਸੰਦੀਲਾ ਨਹੀਂ ਆਇਆ?
ਨਰਮੀ ਲਿਆ, ਨਰਮੀ।
ਹਾਂ, ਕਿੱਥੇ ਚਲੇ ਗਿਆ?
ਗਦਾ ਉਹ ਸੋਚਦੀ ਹੋਊਗੀ
ਇੱਕੋ ਮਿੰਟ, ਇੱਕੋ ਮਿੰਟ, ਇੱਕ ਮਿੰਟ
ਖਲੋ ਕੇ, ਖਿਲਾਰ ਕੇ, ਖਿਲਾਰ ਕੇ, ਸ਼ੁਰੂ ਤੋਂ, ਸ਼ੁਰੂ ਤੋਂ।
ਬਰਬਾਦ ਹੋ ਗਿਆ, ਉਹ ਕੀ ਜਾਣੇ ਪੰਛੀ ਆਜ਼ਾਦ ਹੋ ਗਿਆ।
ਖਲੋਇਆ, ਇੱਕ ਮਿੰਟ ਤੇ ਖਲੋ ਕੇ ਸੁਣਾ।
ਠੇਕੇ ਦੀਆਂ ਬੋਤਲਾਂ ਤੋਂ ਖਹਿੜਾ ਛੁੱਟਿਆ, ਜਦੋਂ ਸੋਹਣੀ ਜੀ ਕੁੜੀ ਨੇ ਮੇਰਾ ਹੱਥ ਘੁੱਟਿਆ।
ਖਲੋ ਕੇ
ਚੱਲ ਚੱਲ, ਨਾਲ ਭਰੀ ਜਾ, ਨਾਲੇ ਗਾਣਾ ਸੁਣਾਈ ਜਾ।
ਜੱਫੀਆਂ ਨੇ ਲੋਕਾਂ ਆਪਣਾ ਬਣਾ ਲਿਆ, ਜਿਹੜਾ ਫਿਰਦਾ ਸੀ ਗਲੀਆਂ 'ਚ ਖੰਘਦਾ। ਕੁੜੀ ਲੱਭਣੀ ਜਾਵੇ ਜੇ ਰੰਗ ਦੀ, ਖਿਆਲ ਰੱਖੂ ਤੁਹਾਡੇ ਯਾਰ ਦੇ ਮਲੰਗ ਦਾ। ਉਹ ਸੋਚਦੀ ਹੋਊਗੀ ਬਰਬਾਦ ਹੋ ਗਿਆ, ਉਹ ਕੀ ਜਾਣੇ ਮਜੀਠੇ ਵਾਲਾ ਯਾਦ ਹੋ ਗਿਆ।
ਆਏ ਹਾਏ ਆਏ ਹਾਏ, ਮਜੀਠੇ ਵਾਲਾ। ਇੱਕ ਸਿੱਧੂ ਮੂਸੇ ਵਾਲਾ, ਇਹ ਮਜੀਠੇ ਵਾਲਾ ਹੀ।
ਉਹ ਕੀ ਜਾਣੇ ਡੀਜੇ ਮਜੀਠੇ ਵਾਲਾ ਯਾਦ ਹੋ ਗਿਆ।
ਖਲੋ ਖਲੋ ਕੇ ਗਾਣਾ ਸੁਣਾ। ਖਿਲਾਰ ਕੇ, ਖਿਲਾਰ ਕੇ ਦਸ ਮਿੰਟ, ਕੋਈ ਗੱਲ ਨਹੀਂ।
ਚਲੋ ਉਹ ਖਲੋਣ ਵਾਲਾ ਕੰਮ ਨਹੀਂ ਹੈਗਾ ਮੇਰੇ ਤੋਂ।
ਨਹੀਂ ਖਲੋਣਾ ਨਹੀਂ ਗਾ, ਤੂੰ ਇਸ ਤਰ੍ਹਾਂ ਸੁਣਾਈ ਜਾ, ਇੱਕ ਟੱਪਾ ਹੋਰ ਸੁਣਾ ਦੇ।
ਟੱਪੇ ਵਾਧੂ ਭਾਜੀ।
ਚਲੋ ਮੁੰਡਾ ਸਾਡਾ ਬਿਜੀ ਆ, ਜਦੋਂ ਸ਼ਾਮਾਂ ਨੂੰ ਜਦੋਂ ਕੰਮ ਤੋਂ ਫ੍ਰੀ ਹੋਏ ਨਾ, ਉਹ ਦਸ ਮਿੰਟ ਬਹਿ ਕੇ ਮਾਰਾਂਗੇ ਗੱਪਸ਼ਪ।
ਆਹ ਆਇਆ ਜੀ।
ਆ ਦੋਸਤੋ, ਤੇ ਹੁਣ ਸ਼ਟਰਿੰਗ ਲੱਗਣੀ ਆ। ਸ਼ਟਰਿੰਗ ਲੱਗ ਕੇ ਇਹ ਜਿਹੜਾ ਲੈਂਟਰ ਦਾ ਕੰਮ ਆ ਉਹ ਹੋ ਜਾਊਗਾ। ਲੈਂਟਰ ਪੈ ਗਿਆ, ਫਿਰ ਅਗਲੀ ਮੰਜ਼ਿਲ ਦੀ ਕਰਾਂਗੇ ਚਨਾਈ। ਇਹਦੇ ਤੇ ਕੰਮ ਕਰਨ ਲਈ ਸ਼ੁਰੂ ਕਰ ਲਈਦੇ। ਤੇ ਜੋ ਕੰਮ ਨਿਕਲਦੇ ਆਉਂਦੇ ਗਾਂਹ ਦੀ ਗਾਂਹ। ਅੱਜ ਆ ਤੁਸੀਂ ਵੇਖ ਸਕਦੇ ਜੀ, ਬੱਦਲ ਆਏ ਥੋੜ੍ਹੇ ਥੋੜ੍ਹੇ, ਤੇ ਦੋ ਦਿਨ ਤੇ ਜਿਹੜੀ ਗਰਮੀ ਪਈ ਉਹਨੇ ਸਾਹ ਸੂਹ ਛੱਡੇ ਪੂਰਾ ਜ਼ਬਰਦਸਤ। ਆਹ ਤੁਸੀਂ ਦੇਖੋ ਖੇਤਾਂ ਦਾ ਮੰਜ਼ਰ ਤੇ ਘਰਾਂ ਦਾ, ਤੇ ਇੱਕ ਹਵਾ ਦੇ ਵਿੱਚ ਠੰਡਕ ਜੀ ਆ, ਕਿਤੇ ਕਿਤੇ ਨਾੜ ਨੂੰ ਲੱਗਦੀ ਅੱਗ ਦਾ ਧੂੰਆਂ ਵੀ ਉੱਠਦਾ, ਇਹਨਾਂ ਨਾਲ ਥੋੜ੍ਹਾ ਜਿਹਾ ਪੋਲਿਊਸ਼ਨ ਵੀ ਹੋ ਜਾਂਦਾ। ਇਹ ਸਾਡੇ ਜਿਹੜੇ ਕੋਠੇ ਦਾ ਬੀਮ, ਇੱਥੇ ਅੰਦਰ ਲੱਗਣੀਆਂ ਸੀ ਲਾਈਟਾਂ ਸਾਡੇ। ਇਹ ਕੰਮ ਸੀ ਥੋੜ੍ਹਾ ਜਿਹਾ ਟਿਪੀਕਲ ਜਿਹਾ, ਇਹ ਜੇ ਕਰਨਾ ਪੈਣਾ। ਸਵੇਰ ਦਾ ਉੱਠ ਕੇ ਉਹੀ ਕਰਵਾਉਣ ਡਿਆ ਆ, ਚਲੋ ਹੋ ਜੇ ਨਿਬੜ ਜੇ। ਤੇ ਨਾਲ ਕੰਮ ਕਰਨ ਵਾਲੇ ਮੁੰਡਿਆਂ ਨਾਲ ਹਾਸਾ ਠੱਠਾ ਵੀ ਚੱਲਦਾ ਰਹਿੰਦਾ, ਮਜ਼ਾਕ ਮਜ਼ੂਕ ਵੀ ਚੱਲਦਾ ਰਹਿੰਦਾ, ਤੇ ਇਹਦੇ ਨਾਲ ਥੋੜ੍ਹਾ ਜਿਹਾ ਜੀਅ ਲੱਗਾ ਰਹਿੰਦਾ। ਫਰੰਟ
ਪੁੱਤ ਕੋਈ ਨਹੀਂ ਆ।
ਇਹ ਨਹੀਂ ਨਹੀਂ ਤੁਹਾਡਾ ਮੁੰਡਾ ਆਉਂਦਾ ਤੇ ਮਾਮੇ ਨੂੰ ਲਾ ਲੈਣਾ ਨਾਲੇ, ਇਹਦਾ ਕਿਹੜਾ
ਮੈਂ ਤੇ ਆਖਿਆ ਆਵਾਜ਼ ਪਹਿਲਾਂ ਸਾਹਮਣੇ ਤੇ ਆਵਾਜ਼ ਮਾਰਦੇ ਕਰ
ਆ ਤੁਹਾਨੂੰ ਮਹਿੰਦੀ ਲੱਗੀ ਹੈਂ?
ਇਹ ਮਿਲਣਾ
ਇਹਨੂੰ ਮਿਲਣ ਵਾਸਤੇ ਆਏ ਕਿ ਕੰਮ ਵਾਸਤੇ ਆਏ?
ਉਹ ਕੰਮ ਵਾਸਤੇ ਹੀ,
ਅੱਛਾ
ਅੱਛਾ,
ਉਹ ਪੈਸੇ ਕੋਈ ਜ਼ਿਆਦਾ ਮੰਗਦੇ,
ਫਿਰ ਅੱਜ ਦੀ
ਕੀ ਕਹਿੰਦੇ ਸੀ?
ਲਵਾ ਹੀ ਦੇ ਭਰਾ।
ਪੈਸੇ ਕੋਈ ਜ਼ਿਆਦਾ ਮੰਗਦੇ ਸੀ।
ਕੀ ਕਹਿੰਦੇ ਦਿਹਾੜੀ ਰੱਖ ਲਓ
ਉਹ ਨਹੀਂ ਦੂਜੇ ਕੰਮ
ਦਿਹਾੜੀ ਲੈਂਟਰ ਵਾਲੇ
ਹੈਂ?
ਨਹੀਂ ਵਾਲੇ ਮਸ਼ੀਨ ਵਾਲੇ
ਲੈਂਟਰ ਵਾਲੇ।
ਲੈਂਟਰ ਜੇ ਤੁਸੀਂ ਆਪ ਸ਼ਟਰਿੰਗ ਕਰ ਸਕਦੇ ਜੀ, ਤੁਹਾਨੂੰ ਕੀ ਲੋੜ ਆ
ਯਾਰ ਕਿਤੇ ਮੈਂ ਮਸ਼ੀਨਾਂ ਜਰਾ ਪੈਂਦਾ ਇੱਕ ਤਾਂ ਮਾਰਦਾ ਉਹਨੇ।
ਮਸ਼ੀਨ? ਅੱਛਾ, ਲੈਂਟਰ ਪਾਉਣ ਵਾਲੇ। ਅੱਛਾ ਅੱਛਾ ਅੱਛਾ
ਉਹਦਾ ਕੀ ਸੀ, ਇਹਨਾਂ ਕੋਲ ਮਸ਼ੀਨ ਨਹੀਂ ਨਾ ਹੋਣੀ ਤਾਂ ਖਸਾ ਖਾਣ ਵਾਲੀ।
ਸਹੀ ਹੈ ਸਾਈਆਂ ਸੂਈਆਂ।
ਹੈਂ।
ਅੱਛਾ, ਚਲੋ।
ਕਿੰਨੀ ਘੱਟ ਚਾਹੀਦੀ ਓਏ?
ਕਲਮੇ ਠਾਲੀ ਤੇਰੇ ਸਹਾਰੇ ਤੇ, ਅੱਜ ਤਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ, ਜੋਸੀ ਨੂੰ ਮਾਣੇ ਢੱਠੇ ਤੁਹਾਡੇ ਦੁਆਰੇ ਤੇ, ਹਿੰਦੂਆਂ ਦਾ ਬੇੜਾ ਕੀਤਾ ਪਾਰ ਤੁਸੀਂ ਤਾਰ ਕੇ, ਦੇਸ਼ ਦੀ ਰਾਖੀ ਕੀਤੀ ਲਾਲਾਂ ਨੂੰ ਵਾਰ ਕੇ, ਦੇਸ਼ ਤੋਂ ਲਾਲ ਵਾਰ ਕੇ।
ਇਹ ਦੋਸਤੋ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਮਿੱਟੀ ਘੱਟੇ ਚੋਂ ਹੀ ਪਾ ਰਿਹਾ।
ਹਾਂਜੀ।
ਤੇ ਇਹ ਤੋਂ ਪਹਿਲਾਂ ਮੈਂ ਕਿਹਾ ਵੀ ਅੱਜ ਛੋਟਾ ਜਿਹਾ ਵਲੋਗ ਹੋ ਗਏ, ਤੁਹਾਡੇ ਨਾਲ ਕੋਈ ਸਾਂਝ ਨਹੀਂ ਪਾਈ, ਮੈਂ ਚਲੋ ਅੱਜ ਦੀ ਸ਼ੇਅਰਿੰਗ ਤੁਹਾਡੇ ਨਾਲ ਕਰਦੇ ਹਾਂ। ਤੇ ਕੰਮ ਧੰਦਾ ਜਿਹੜਾ ਵਾ ਉਹ ਚੱਲੀ ਜਾਂਦਾ ਤੇ ਚੱਲਦੇ ਰਹਿਣੇ ਕੰਮ ਹਮੇਸ਼ਾ ਚੱਲੀ ਜਾਂਦੇ ਆ। ਤੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਵੀ ਮੇਰੇ ਚੈਨਲ ਨੂੰ ਵੇਖਣ ਡਏ ਜੇ।
ਪਰੇ ਅੰਕਲ ਜੀ, ਅੰਕਲ ਜੀ ਪਰੇ ਰਹੋ ਭਾਜੀ, ਪਰੇ ਪਰੀ ਪਰੇ।
ਤੇ ਮੇਰੇ ਚੈਨਲ ਨੂੰ ਤੁਹਾਨੂੰ ਪਸੰਦ ਆਵੇ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਛੋਟੀਆਂ ਮੋਟੀਆਂ ਹਲਕੀਆਂ ਫੁਲਕੀਆਂ ਸਾਂਝਾਂ ਤੁਹਾਡੇ ਨਾਲ ਪਾਉਂਦਾ ਰਹਿ ਸਕਾਂ।
ਪਾਣਾ ਕਿੱਥੋਂ ਗਈ?
ਕਿਉਂਕਿ ਅੱਜ ਜਿਹੜੀ ਹਵਾ ਜਿਹੜੀ ਬਹੁਤ ਤੇਜ਼ ਚੱਲ ਰਹੀ ਆ ਤੇ ਘੱਟਾ ਮਿੱਟੀ ਬਹੁਤ ਉੱਡ ਰਿਹਾ, ਤੁਸੀਂ ਵੇਖ ਰਹੇ ਜੇ।
ਬਸ ਓਏ, ਦੱਸਦਾ ਤੈਨੂੰ ਬਾਅਦ ਚ।
ਤੇ ਮੁੰਡੇ ਵੀ ਸਾਡੇ ਜਿਹੜੇ ਆ ਉਹ ਕੰਮ ਤੇ ਲੱਗੇ ਆ।
ਸਾਈਡਾਂ ਤੇ, ਇਧਰਲੀ ਸਾਈਡ।
ਤੇ ਇਹ ਆ ਅੱਜ ਦੀ ਮੇਰੀ ਸਾਂਝ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।